Punjab 'ਚ ਆਏ ਤੇਜ਼ ਤੂਫਾਨ ਅਤੇ ਮੀਂਹ ਕਾਰਨ ਕਾਫੀ ਨੁਕਸਾਨ ਹੋਇਆ, ਜਿਸ ਦੇ ਚੱਲਦੇ ਦਰਖਤ ਜਿਹੜੇ ਕਿ ਬਹੁਤ ਸਾਲ ਪੁਰਾਣੇ ਸੀ, ਉਹ ਵੀ ਟੁੱਟ ਕੇ ਸੜਕਾਂ ਦੇ ਉੱਤੇ ਡਿੱਗ ਪਏ। ਬਿਜਲੀ ਦੇ ਖੰਭਿਆਂ ਦਾ ਕਾਫੀ ਨੁਕਸਾਨ ਹੋਇਆ। ਪੂਰੇ ਸ਼ਹਿਰ ਦੇ ਵਿੱਚ ਬਿਜਲੀ ਪੂਰੀ ਤਰ੍ਹਾਂ ਪ੍ਰਭਾਵਿਤ ਰਹੀ। ਇਸ ਦੇ ਚੱਲਦੇ ਕਈ ਰੁੱਖ ਜਿਹੜੇ ਕਿ ਟੁੱਟ ਕੇ ਸੜਕਾਂ ਦੇ ਉੱਤੇ ਡਿੱਗ ਪਏ, ਜਿਸ ਕਰਕੇ ਰਸਤੇ ਬਲੌਕ ਹੋ ਗਏ। ਉੱਥੇ ਲੋਕਾਂ ਦੇ ਵੱਲੋਂ ਆਪ ਮੁਹਾਰੇ ਇਹਨਾਂ ਦਰਖਤਾਂ ਨੂੰ ਪਾਸੇ ਕੀਤਾ ਜਾ ਰਿਹਾ। ਇਸ ਮੌਕੇ ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਤੇਜ਼ ਤੂਫਾਨ ਆਇਆ, ਇਸ ਦੇ ਨਾਲ ਭਾਰੀ ਮੀਂਹ ਵੀ ਵੇਖਣ ਨੂੰ ਮਿਲਿਆ, ਜਿਹਦੇ ਚੱਲਦੇ ਚਾਰੇ ਪਾਸੇ ਹਨੇਰਾ ਹੀ ਹਨੇਰਾ ਹੋਇਆ ਤੇ ਕਾਫੀ ਜਿਹੜਾ ਕਿ ਨੁਕਸਾਨ ਉਹ ਦੇਖਣ ਨੂੰ ਮਿਲਿਆ। ਤਸਵੀਰਾਂ ਫਰੀਦਕੋਟ ਤੋਂ ਸਾਹਮਣੇ ਆਈਆਂ।
ਹਾਂਜੀ, ਠੀਕ ਹੈ ਜੀ। ਜਿਹੜੀ ਰਾਤ ਇੱਕ ਕੁਦਰਤੀ ਕਰੋਪੀ ਹੋਈ ਹੈ, ਬਹੁਤ ਨੁਕਸਾਨ ਹੋ ਗਿਆ ਹੈ। ਗੱਡੀ ਦਾ ਵੀ ਨੁਕਸਾਨ ਹੋ ਗਿਆ ਹੈ, ਬਿਜਲੀ ਬੋਰਡ ਦਾ ਵੀ ਬਹੁਤ ਦਾ ਜਿਹੜਾ ਸਮਾਨ ਹੈ ਉਹ ਵੀ ਕਾਫੀ ਨੁਕਸਾਨਿਆ ਗਿਆ। ਖੰਭਾ ਹੈ, ਇਹਨਾਂ ਦੇ ਮੀਟਰ ਹੈ, ਉਹ ਨੁਕਸਾਨੇ ਗਏ ਆ। ਹੋਰ ਵੀ ਦਰਖਤਾਂ ਦਾ ਨੁਕਸਾਨ ਹੋਇਆ ਹੈ।
ਹੂੰ।
ਜੰਗਲਾਤ ਮਹਿਕਮੇ ਇਹਨਾਂ ਨੂੰ ਕਾਲ ਤਾਂ ਕਰਤੀ ਹੈ ਜੀ, ਪਰ ਹਜੇ ਤੱਕ ਉਹਨਾਂ ਦਾ ਪਹੁੰਚਿਆ ਕੋਈ ਨਹੀਂ ਅਜੇ ਤੱਕ ਇੱਥੇ, ਕਿ ਕੁਛ ਐਤਵਾਰ ਹੈ, ਉਹਨਾਂ ਨੂੰ ਵੈਸੇ ਹੀ ਐਤਵਾਰ ਨੂੰ ਕੰਮ ਕਰਨ ਦੀ ਆਦਤ ਨਹੀਂ ਹੁੰਦੀ, ਤੇ ਖਬਰ ਜ਼ਰੂਰ ਕਰਤੀ ਜੀ ਉਹਨਾਂ ਨੂੰ, ਜਲਦੀ ਆ ਰਹੇ ਹੈਗੇ ਜੀ ਕਹਿੰਦੇ।
ਹਾਂ। ਤੇ ਬਿਜਲੀ ਮਹਿਕਮੇ ਦੇ ਵੀ ਆਪਾਂ ਗੱਲ ਕਰੀਏ, ਦੋ ਖੰਭੇ ਡਿੱਗੇ ਪਏ, ਇੱਕ ਇੱਧਰ ਡਿੱਗਿਆ, ਇੱਕ ਉੱਧਰ ਵੀ ਡਿੱਗਿਆ ਹੋਇਆ ਔਰ ਮੀਟਰ ਵੀ ਕਾਫੀ ਨੁਕਸਾਨੇ ਗਏ ਆ।
ਬਿਜਲੀ ਮਹਿਕਮੇ ਵਾਲਿਆਂ ਨੂੰ ਵੀ ਖਬਰ ਕਰ ਦਿੰਦੇ ਆ ਜੀ।
ਹਾਂ।
ਤੇ ਬਾਕੀ ਇਹ ਹੈਗਾ ਵੀ ਕਿਸੇ ਦਾ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਇੰਨਾ ਬਹੁਤ ਜਾਣੀ ਕਿ ਸ਼ੁਕਰ ਹੈਗਾ, ਪਰ ਜਿਨ੍ਹਾਂ ਦੀ ਕਾਰ ਖੜੀ ਸੀ, ਮੀਟਰਾਂ ਦਾ ਇਹ ਵੀ ਕੋਈ ਨੁਕਸਾਨ ਥੋੜਾ ਨਹੀਂ ਹੈ।
ਹੂੰ।
ਇਕੱਲਾ ਇੱਥੇ ਨਹੀਂ ਹੈਗਾ, ਫਰੀਦਕੋਟ ਦੇ ਆਲੇ ਦੁਆਲੇ ਜਿੰਨੀਆਂ ਵੀ ਸੜਕਾਂ ਸਾਰੀਆਂ ਤੇ ਨੁਕਸਾਨ ਹੋਇਆ ਵਾ ਜੀ।
ਹੂੰ। ਕਿਸੇ ਹੋਰ ਪਾਸੇ ਵੀ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ ਜਾਂ ਇੱਧਰ ਫਰੀਦਕੋਟ ਹੀ ਆ?
ਕੋਟਕਪੂਰਾ ਰੋਡ ਤੇ ਵੀ ਪਤਾ ਲੱਗਿਆ ਜੀ ਕਾਫੀ ਦਰਖਤ ਡਿੱਗੇ ਹੈ, ਸਾਦਕ ਰੋਡ ਤੇ ਵੀ ਕਾਫੀ ਦਰਖਤ ਡਿੱਗੇ ਹੈਗੇ ਹੈ ਜੀ।
ਹੋਰ ਪਾਸੇ ਵੀ ਅਜੇ ਆਏ ਹੋਣੇ ਮੈਸੇਜ ਵਗੈਰਾ ਜਾਂ ਫੋਨ ਵਗੈਰਾ?
ਬਿਲਕੁਲ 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 ਜੀ।
ਤੇ ਜਾ ਰਹੇ ਹੋ ਸਾਰੇ ਪਾਸੇ?
ਹੁਣ ਜਾਣਾ ਹੀ ਪੈਣਾ ਜੀ, ਦੇਖਾਂਗੇ ਕਿੰਨਾ ਕੁ ਨੁਕਸਾਨ ਹੋਇਆ ਹੈਗਾ।
ਹੂੰ। ਓਕੇ।
ਤੇ ਉਧਰੋਂ ਸੀਰ ਦੀ ਟੀਮ ਹੈ, ਉਹ ਪਤਾ ਕਰ ਰਹੀ ਹੈਗੀ ਹੈ ਜਿੱਥੇ ਜਿੱਥੇ ਡਿੱਗੇ ਹੈਗੇ, ਨਾਲ ਦੀ ਨਾਲ ਜੰਗਲਾਤ ਮਹਿਕਮੇ ਨੂੰ ਖਬਰ ਕਰਾਂਗੇ, ਬਿਜਲੀ ਬੋਰਡ ਨੂੰ ਖਬਰ ਕਰਾਂਗੇ ਵੀ ਕੋਈ ਹੋਰ ਨੁਕਸਾਨ ਨਾ ਹੋ ਜਾਏ ਇਸ ਤੋਂ ਅੱਗੇ।
ਹੂੰ। ਹੂੰ। ਬਿਲਕੁਲ ਬਿਲਕੁਲ।
ਹਾਲਾਤ ਤਾਂ ਜੀ ਕੱਲ ਜਦੋਂ ਹਨੇਰੀ ਆਈ ਰਾਤ ਨੂੰ, ਬਹੁਤ ਤੇਜ਼ ਹਨੇਰੀ ਸੀ, ਬਹੁਤ ਤੇਜ਼ ਮੀਂਹ ਹਨੇਰੀ ਨਾਲ ਫਰੀਦਕੋਟ ਦੇ ਹਾਲਾਤ ਬਹੁਤ ਮਾੜੇ ਆ ਜੀ। ਬਹੁਤ ਪੁਰਾਣੇ ਪੁਰਾਣੇ ਜਿਹੜੇ 70 80 ਸਾਲ ਪੁਰਾਣੇ ਦਰਖਤ ਸੀ, ਉਹ ਜੜੋਂ ਪੱਟੇ ਗਏ ਜੀ। ਬਿਜਲੀ ਦੇ ਖੰਭੇ ਬਹੁਤ ਡਿੱਗ ਪਏ ਜੀ। ਘਰਾਂ ਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ। ਬਿਜਲੀ ਚਲੀ ਗਈ ਰਾਤ ਨੂੰ, ਸਾਰਾ ਦਿਨ ਲਾਈਟ ਨਹੀਂ ਆਈ। ਹਜੇ ਤੱਕ ਵੀ ਲਾਈਟ ਬਹਾਲ ਨਹੀਂ ਹੋਈ ਫਰੀਦਕੋਟ 'ਚ। ਸਾਰੇ ਫਰੀਦਕੋਟ ਦੀ ਲਾਈਟ ਬੰਦ ਹੈ ਜੀ, ਕਿਉਂਕਿ ਖੰਭੇ ਬਹੁਤ ਪੱਟੇ ਗਏ, ਤਾਰਾਂ ਸਾਰੇ ਡਿੱਗ ਪਈਆਂ। ਤੁਸੀਂ ਦੇਖ ਸਕਦੇ ਹੋ ਦਰਖਤ ਜੀ, ਇਹ ਪੁਰਾਣੇ ਪੁਰਾਣੇ ਦਰਖਤ ਇਹ ਸਾਰੇ ਡਿੱਗ ਪਏ ਜੀ। ਬਹੁਤ ਪੁਰਾਣੇ ਦਰਖਤ ਆ। ਅਸੀਂ ਖੜੇ ਆ ਫਰੀਦਕੋਟ ਦੇ ਦਰਬਾਰਗੰਜ ਦੇ ਵਿੱਚ ਜੀ। ਇੱਥੇ ਡੀਆਈਜੀ ਸਾਹਿਬ ਰਹਿੰਦੇ ਆ। ਡੀਆਈਜੀ ਸਾਹਿਬ ਦੇ ਘਰ ਦੀ ਆਪਦੀ ਕੰਧ ਡਿੱਗ ਪਈ ਜੀ। ਡੀਆਈਜੀ ਸਾਹਿਬ ਜੋ ਆਪ ਰਹਿੰਦੇ ਆ, ਉਹਨਾਂ ਦੇ ਘਰ ਦੀ ਦੀਵਾਰ ਵੀ ਸਾਰੀ ਡਿੱਗ ਪਈ ਆ। ਹਾਲਾਤ ਬਹੁਤ ਮਾੜੇ ਆ ਜੀ।
ਸਰ, ਕਈ ਰਸਤੇ ਬਲੋਕ ਹੋ ਗਏ ਨੇ, ਸੜਕਾਂ ਬਲੋਕ ਹੋ ਗਈਆਂ ਨੇ।
ਹਾਂਜੀ, ਫਰੀਦਕੋਟ ਜਿਹੜਾ ਹਾਈਵੇ ਹੈ ਜੀ, ਫਰੀਦਕੋਟ ਰੋਡ ਹੈ ਜੀ, ਉੱਥੇ ਵੀ ਸਾਰਾ ਬੰਦ ਆ ਜੀ। ਸਾਦਿਕ ਨੂੰ ਜਾਈਏ, ਉਹ ਵੀ ਰੋਡ ਬੰਦ ਆ ਜੀ। ਫਿਰੋਜ਼ਪੁਰ ਰੋਡ ਬੰਦ ਆ ਜੀ। ਵੱਡੇ ਵੱਡੇ ਸਫੇਦੇ ਸੀ, ਹਨੇਰੀ ਬਹੁਤ ਜ਼ਿਆਦਾ ਤੇਜ਼ ਸੀ ਜੀ। ਬਹੁਤ ਜ਼ਿਆਦਾ ਤੇਜ਼ ਹਨੇਰੀ ਕਾਰਨ ਦਰਖਤ ਜੜੋਂ ਪੱਟੇ ਗਏ, ਜਿਸ ਕਾਰਨ ਹਾਈਵੇ ਬੰਦ ਆ। ਕਰਮਚਾਰੀ ਲੱਗੇ ਹੋਏ ਆ ਜੀ, ਹੌਲੀ ਹੌਲੀ ਰਸਤੇ ਖੁੱਲਣਗੇ, ਦੇਖੋ ਸ਼ਾਮ ਤੱਕ ਖੁੱਲ ਜਾਂਦੇ ਆ।
ਦੱਸ ਦੇ ਕਿ ਭਾਰੀ ਮੀਂਹ ਦੇ ਨਾਲ ਦਰਖਤਾਂ ਦਾ ਅਤੇ ਦੂਜੇ ਪਾਸੇ ਬਿਜਲੀ ਦੇ ਖੰਭਿਆਂ ਦਾ ਕਾਫੀ ਨੁਕਸਾਨ ਰਿਹਾ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।